ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਣੇ ਵਾਲਾ ਹੈ। ਅੱਜ ਦੇ ਵਲੌਗ ਵਿੱਚ ਗੱਲ ਕਰਾਂਗੇ ਆਪਾਂ ਦਿਲਚਸਪ ਗੱਲਾਂ, ਹਾਸੀ ਮਜ਼ਾਕ ਵਾਲੀਆਂ ਗੱਲਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਖੱਟੇ ਮਿੱਠੇ ਸੇਬ ਖਾਓ, ਅਮਰੀਕਾ ਦੇ ਵਾਲੇ, ਅਮਰੀਕਾ ਵਾਲੇ ਸੇਬ ਖਾਓ। ਅਮਰੀਕਾ ਦੇ ਸੇਬ ਸਾਡੇ ਕੇਵਲ ਬਾਈ ਜੀ ਨੇ ਭੇਜੇ ਨੇ ਸਪੈਸ਼ਲ, ਬਾਗੇ ਲਈ ਮਨੀ ਆਰਡਰ ਕਰੇ ਨੇ। ਬਾਗੇ ਨੇ ਤਾਂ ਕਿਹਾ ਸੀ ਵੀ ਇੱਕ ਅੰਗਰੇਜ਼ਣ ਮਨੀ ਆਰਡਰ ਕਰ ਦਿਓ, ਸਾਡੇ ਸਰਦਾਰ ਜੀ ਨੇ ਸੇਬ ਭੇਜਤੇ, ਖੱਟੇ ਮਿੱਠੇ ਸੇਬ। ਹੁਣ ਦੱਸੋ ਜੀ, ਬਾਗਾ ਇਹਨਾਂ ਨਾਲ ਟਾਈਮ ਪਾਸ ਕਰੂਗਾ? ਉਹਦੇ ਵਿਚਾਰੇ ਪਹਿ ਉਹਦੇ ਵਿਚਾਰੇ ਦੇ ਪਹਿਲੇ ਕੁੰਡਾ ਫਿੱਟ ਹੋ ਗਿਆ, ਘੋੜੀ ਨੇ ਛੱਡਤਾ ਜੀ। ਸਾਡੇ ਘਰੇ ਆ ਗਿਆ, ਕਹਿੰਦਾ ਜੱਸੇ ਬਾਈ, ਮੈਂ ਤੁਹਾਡੀ ਘੋੜੀ ਦੀ ਸਵਾਰੀ ਕਰਨੀ ਹੈ। ਤਾਂ ਅਸੀਂ ਨੇ ਬਈ ਘੋੜੀ ਦੇ ਕਾਠੀ ਪਾ ਕੇ ਦੇ ਦਿੱਤੀ, ਕਾਠੀ ਪਾ ਕੇ ਦੇ ਦਿੱਤੀ ਭਾਈ। ਘੋੜੀ 'ਤੇ ਚੜ੍ਹ ਗਿਆ, ਬਹਿ ਗਿਆ ਜਿਉਣੇ ਮੋੜ ਵਾਂਗੂ। ਕਾਲਾ ਪਾ ਲਿਆ ਕੁੜਤਾ ਚਾਦਰਾ, ਲੜ ਛੱਡ ਕੇ ਪੱਗ ਬੰਨ੍ਹ ਲਈ, ਬੰਦੂਕ ਦੀ ਥਾਂ 'ਤੇ ਖੁੰਡਾ ਚੱਕ ਲਿਆ। ਕਹਿੰਦਾ ਅੱਜ ਨਹੀਂ ਕਿਸੇ ਨੂੰ ਛੱਡਦਾ। ਜੋ ਫਿਰ ਘੋੜੀ ਰੋਡ 'ਤੇ ਚੜ੍ਹ ਗਈ, ਉਹਨੂੰ ਕਿਹਾ ਸੀ ਵੀ ਇੱਕ ਲਗਾਮਾਂ ਟਾਈਟ ਕਰਕੇ ਰੱਖੀਂ, ਢਿੱਲੀਆਂ ਨਾ ਛੱਡੀਂ। ਉਹਨੇ ਪੱਟੂ ਨੇ ਲਗਾਮਾਂ ਛੱਡਤੀਆਂ ਢਿੱਲੀਆਂ, ਘੋੜੀ ਨੇ ਲਿਜਾ ਕੇ ਝੋਨੇ ਦੇ ਵਿੱਚ ਮਾਰਿਆ। ਘੋੜੀ ਸਿੱਧਾ ਘਰੇ ਆ ਗਈ। ਸਾਰੇ ਪੁੱਛਣ ਲੱਗੇ, ਬਾਗਾ ਬਾਬਾ ਕਿੱਥੇ ਆ, ਬਾਗਾ ਬਾਬਾ ਕਿੱਥੇ ਆ? ਬਾਗੇ ਨੂੰ ਸਾਡੇ ਪਿੰਡ ਦਾ ਇੱਕ ਸ਼ਰਾਬੀ ਫੜੀ ਆਵੇ। ਉਹ ਕਹਿੰਦਾ ਤੈਨੂੰ ਕਿਹਨੇ ਕਿਹਾ ਤੀ ਘੋੜੀ ਉੱਤੇ ਬੈਠਣ ਨੂੰ? ਤੇ ਵੀ ਘਰੇ ਵਗ ਗਿਆ। ਘਰੇ ਜਾਂਦੇ ਨੂੰ ਮੈਸ ਨੇ ਚੱਕ ਲਿਆ ਸਿੰਗਾਂ 'ਤੇ, ਚੱਕ ਕੇ ਖੁਰਲੀ ਦੇ ਵਿੱਚ ਮਾਰਿਆ, ਫਿਰ ਚੱਟਣ ਲੱਗ ਗਈ ਉਹਦਾ ਮੂੰਹ। ਬਾਗਾ ਮੈਸ ਨੂੰ ਕਹਿੰਦਾ, ਬੱਸ ਭਾਗਮਾਨੇ, ਬਹੁਤ ਹੋ ਗਿਆ, ਕੋਈ ਦੇਖ ਲਊਗਾ। ਹੁਣ ਵਿਚਾਰਾ ਬਾਗਾ ਬੈੱਡ 'ਤੇ ਬੈੱਡ ਰੈਸਟ ਕਰਦਾ। ਜਦੋਂ ਉਹਨੂੰ ਪਤਾ ਲੱਗਿਆ ਕਿ ਜੱਸਾ ਅਮਰੀਕਾ ਵਾਲੇ ਸਰਦਾਰ ਜੀ ਨਾਲ ਲਾਈਵ ਕਰਦਾ, ਉਹਨਾਂ ਨੇ ਮੈਨੂੰ ਘਰੇ ਬੁਲਾ ਕੇ ਕਿਹਾ, ਕਹਿੰਦੇ ਜੱਸੇ, ਅਮਰੀਕਾ ਵਾਲੇ ਸਰਦਾਰ ਜੀ ਨੂੰ ਕਹਿ ਮੇਰੇ ਲਈ ਅੰਗਰੇਜ਼ਨ ਡਾਕਟਰ ਭੇਜ ਦੂਗਾ ਮਨੀ ਆਰਡਰ ਕਰਕੇ।
ਲਓ ਜੀ, ਮੈਂ ਕਿਹਾ ਮੈਂ ਗੱਲ ਕਰੂੰਗਾ ਜੀ। ਜਦੋਂ ਮੈਨੇ ਕਿਹਾ ਇਹਨਾਂ ਨੇ, ਮੈਨੂੰ ਕਹਿੰਦਾ ਹਾਂ ਜੱਸੇ ਭੇਜ ਦੂੰਗਾ ਮੈਂ। ਜਦੋਂ ਤੜਕੇ ਸਾਡੇ ਘਰੇ ਪਾਰਸਲ ਆਇਆ, ਪਾਰਸਲ ਖੋਲ੍ਹਿਆ, ਆ ਖੱਟੇ ਮਿੱਠੇ ਸੇਬ ਨਿਕ ਖੱਟੇ ਮਿੱਠੇ ਸੇਬ ਨਿਕਲੇ। ਹੁਣ ਦੱਸੋ ਬਾਗੇ ਨੂੰ ਮੈਂ ਕੀ ਕਹਾਂ? ਸੇਬ ਦੇ ਕੇ ਆਵਾਂ ਵੀ ਭਾਈ ਇਹਨਾਂ ਨਾਲ ਟਾਈਮ ਪਾਸ ਕਰਦਾ, ਇਹ ਤੇਰਾ ਖਿਆਲ ਰੱਖਣਗੇ। ਜਦੋਂ ਮੈਂ ਸਰਦਾਰ ਜੀ ਨੇ ਫੋਨ ਕੀਤਾ ਕਿ ਭਾਈ ਸੇਬ ਤਾਂ ਇੱਥੋਂ ਵੀ ਮਿਲ ਸਕਦੇ ਨੇ, ਤੁਹਾਨੂੰ ਮੈਂ ਕਿਹਾ ਸੀ ਕਿ ਅੰਗਰੇਜ਼ੀ ਮਨੀ ਆਰਡਰ ਕਰ ਦਿਓ, ਤੁਹਾਨੂੰ ਬਹੁਤ ਅੰਗਰੇਜ਼ੀਆਂ ਜਾਣਦੀਆਂ ਨੇ, ਡਾਕਟਰ ਵੀ ਜਾਣਦੀ ਆ ਤੈਨੂੰ। ਮੈਨੂੰ ਕਹਿੰਦਾ ਜਾ ਜਾ ਜਾਣਤੀ ਹੈ, ਹੋਰ ਭੇਜੋ। ਕਹਿੰਦਾ ਉਹਨਾਂ ਦਾ ਹਸਬੈਂਡ ਨਹੀਂ ਮੰਨਦੇ। ਮੈਂ ਬਾਗੇ ਨੇ ਕਿਹੜੇ ਵਿਆਹ ਕਰਾਉਣਾ, ਉਹਨਾਂ ਨਾਲ ਦੇਖਭਾਲ ਕਰਨੀ ਆ। ਇੱਕ ਦਿਨ ਮੈਂ, ਲੱਖਾ, ਦੀਪ ਬਾਗੇ ਦਾ ਪਤਾ ਲੈਣ ਬਾਗੇ ਬਈ ਘਰੇ ਵੀ ਪੁੱਛ ਕੇ ਆਈਏ ਕੀ ਹਾਲ ਚਾਲ ਆ ਉਹਦਾ। ਜਦੋਂ ਬਈ ਘਰੇ ਗਏ, ਉਹਦਾ ਢੋਲ ਉਹਦੀ ਸੇਵਾ ਕਰਨ ਲੱਗਿਆ ਪਿਆ, ਢੋਲ ਵਜਾਉਣ ਲੱਗਿਆ ਪਿਆ ਉਹਦਾ। ਇਹਦੇ ਪਿੱਛੇ ਦੇਖ ਕੇ ਮੁੜਿਆ ਵੀ ਕਿਤੇ ਸਾਡਾ ਵੀ ਨਾ ਬੈਂਡ ਵਜਾ ਦੇਵੇ। ਮੈਂ ਮੂਹਰੇ ਡਟ ਕੇ ਖੜ੍ਹਾ ਰਿਹਾ, ਦੀਪ ਤੇ ਲੱਖਾ ਪਿੱਛੇ ਮੁੜ ਗਏ। ਮੈਂ ਬਾਹਰ ਲੱਖੇ ਪਹਿਲਵਾਨਾ, ਕੋਈ ਫਾਇਦਾ ਨਹੀਂ ਤੇਰਾ ਪਹਿਲਵਾਨ ਬਣੇ ਦਾ, ਔਰਤ ਤੋਂ ਡਰ ਗਿਆ ਤੂੰ ਯਾਰ। ਤਾਂ ਹੀ ਮੈਂ ਕਹਿਣਾ ਹੁੰਦਾ, single life is best life. ਵਾਧੂ ਪਰੇਸ਼ਾਨੀ ਗਲ 'ਚ ਪਾਉਣ ਦੀ ਲੋੜ ਹੀ ਨਹੀਂ। ਟਾਈਮ ਪਾਸ ਕਰਨ ਨੂੰ ਬਹੁਤ ਫਿਰਦੇ ਨੇ ਲੋਕ, ਕਰੀ ਜਾਓ ਟਾਈਮ ਪਾਸ। ਆਪਾਂ ਅਮਰੀਕਾ ਵਾਲੇ ਬਾਬਾ ਜੀ ਤੋਂ ਅੰਗਰੇਜ਼ੀਆਂ ਮੰਗਾ ਲਾਂਗੇ ਦੋ ਤਿੰਨ, ਪਿੰਡ 'ਚ ਛੱਡ ਦਾਂਗੇ। ਜੇ ਸਾਰਾ ਪਿੰਡ ਨਾ ਕੰਮ ਚੋਰ ਕਰਦਾ ਨਾ, ਤਾਂ ਸਾਡਾ ਨਾਮ ਵੀ JASSA SINGH ਪਰਜਾਪਤੀ। ਦੇਖਣਾ ਫਿਰ ਜਿਹੜੇ ਲੋਕਾਂ ਨੇ ਰਾਈਟ ਲੈਣਾ ਹੋਇਆ ਕਰਨ, ਉਹ ਵੀ ਜੁੱਟਾਂ ਨਹੀਂ ਮਾਰਿਆ ਕਰੂਗਾ ਅੰਗਰੇਜ਼ਾਂ ਨੂੰ ਦੇਖਣ ਦਾ ਮਾਰਾ। ਯਾਰ ਪਿੰਡ ਤਾਂ ਬਹੁਤ ਤਰੱਕੀ ਕਰ ਗਿਆ, ਇੱਥੇ ਮੇਮਾਂ ਫਿਰਦੀਆਂ ਨੇ ਓਏ। ਜਦੋਂ ਜੀ ਅਸੀਂ ਬਾਗੇ ਦੇ ਕੋਲੋਂ ਮੁੜਨ ਲੱਗੇ, ਲੱਖੇ ਨੂੰ ਛੱਟ ਲਿਆ ਉਹਦੇ ਢੋਲ ਨੇ, ਲੈ ਡਗੇ ਤੇ ਡਗਾ, ਲੈ ਡਗੇ ਤੇ ਡਗਾ। ਲੱਖਾ ਡਮ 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 ਕਰਦਾ ਭੱਜ ਭੱਜ ਲਿਆ ਬਾਹਰੇ ਸੜਕ 'ਤੇ, ਢੋਲ ਉਹਦੇ ਪਿੱਛੇ, ਉਹ ਮੂਹਰੇ। ਲੱਖਾ ਜਾ ਕੇ ਫਿਰ ਗਿਰ ਗਿਆ ਉੱਥੇ ਪਾਣੀ 'ਚ।
ਤੋੜ ਲੈ ਡਗੇ ਤੇ ਡਗਾ, ਲੈ ਡਗੇ ਤੇ ਡਗਾ। ਅੱਜ ਦਾ ਬਲੌਗ ਇੱਥੇ ਹੀ ਖਤਮ ਕੀਤਾ ਜਾਂਦਾ ਹੈ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਹੈ, YouTube ਨੂੰ ਮਤਲਬ ਵੀਡੀਓ ਨੂੰ ਲਾਈਕ ਹੈ ਤੇ ਕਮੈਂਟ ਬਾਕਸ ਵਿੱਚ ਲਿਖ ਕੇ ਜਾਇਓ, ਕਿਆ ਬਾਤ ਹੈ। ਚਲੋ ਜੀ, ਬਾਗੀ ਨੂੰ ਸੇਬ ਆਪਾਂ ਨਹੀਂ ਦਿੰਦੇ, ਆਪਾਂ ਹੀ ਖਾ ਲੈਣੇ ਅਮਰੀਕਾ ਦੇ ਖੱਟੇ ਮਿੱਠੇ ਸੇਬ।